Welcome my new vlog.
Hello everyone, welcome back to our new vlog. And guys, ਜਿਹੜੇ ਨਵੇਂ ਨੇ ਚੈਨਲ ਤੇ, ਸਭ ਤੋਂ ਪਹਿਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਹਾਈਪ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਗਾਇਜ਼। ਅੱਜ ਗਾਇਜ਼ ਵੀਡੀਓ ਲੰਬੀ ਚੌੜੀ ਨਾ ਹੋਣ ਕਰਕੇ ਬਸ ਅੱਜ ਛੋਟੀ ਜਿਹੀ ਵੀਡੀਓ ਹੀ ਮੈਂ ਬਣਾਵਾਂਗੀ ਗਾਇਜ਼। ਤੇ ਮੈਂ ਮੰਗਵਾਇਆ ਹੈ ਅੱਜ ਸਬਜ਼ੀ ਦੇ ਵਿੱਚ ਮੰਗਾਈ ਹੈ ਪਨੀਰ ਚਿੱਲੀ, ਪਨੀਰ ਚਿੱਲੀ ਮੰਗਾਈ ਹੈ ਅੱਜ ਗਾਇਜ਼। ਤੇ ਅੱਜ ਕਿਉਂਕਿ ਮੇਰੇ ਸਿਰ ਨੂੰ ਬਹੁਤ ਦਰਦ ਸੀਗੀ, ਮੈਂ ਸਬਜ਼ੀ ਨਹੀਂ ਬਣਾਈ, ਮੈਂ ਦੁਪਹਿਰੇ ਬਣਾਈ ਸੀ। ਵਲੋਗ ਵੀ ਰਾਤ ਨੂੰ ਹੀ ਸਟਾਰਟ ਕਰਨ ਲੱਗੀ ਹਾਂ। ਤੇ ਸਿਰ ਦਰਦ ਜ਼ਿਆਦਾ ਹੋਣ ਕਰਕੇ ਗਾਇਜ਼ ਮੈਂ ਰਾਤ ਨੂੰ ਸਬਜ਼ੀ ਨਹੀਂ ਬਣਾਈ ਤੇ ਮੈਂ ਅੱਜ ਮੈਂ ਪਨੀਰ ਚਿੱਲੀ ਮੰਗਾਈ, ਜੋ ਕਿ ਸਾਜਨ ਸਵੀਟਸ ਦੀ ਹੈ ਤੇ ਇਹ ਬਹੁਤ ਯੰਮੀ ਹੁੰਦੀ ਹੈ ਤੇ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ ਗਾਇਜ਼। ਅੱਜ ਬੱਚਿਆਂ ਦਾ ਮਨ ਕੀਤਾ ਕਿ ਅਸੀਂ ਕੁਝ ਹੋਰ ਨਹੀਂ ਖਾਣਾ, ਅੱਜ ਸਾਨੂੰ ਪਨੀਰ ਚਿੱਲੀ ਹੀ ਬਣਾ ਕੇ ਦਿਓ, ਖਵਾਓ, ਮੰਗਵਾ ਕੇ ਦਿਓ। ਸੋ ਮੈਂ ਮੰਗਵਾਈ ਹੈ। ਇਹਨਾਂ ਦੀ ਬਹੁਤ ਲਾਜਵਾਬ ਹੁੰਦੀ ਹੈ, ਬਹੁਤ ਟੇਸਟੀ ਹੁੰਦੀ ਹੈ। ਅੱਜ ਵੀਡੀਓ ਜ਼ਿਆਦਾ ਲੰਬੀ ਨਹੀਂ, ਅੱਜ ਛੋਟੀ ਜਿਹੀ ਵੀਡੀਓ ਬਣਾ ਕੇ ਪਾਵਾਂਗੇ ਫਟਾਫਟ। ਇੱਥੇ ਗਾਇਜ਼ ਮੈਂ ਰੋਟੀ ਦਾ ਕੰਮ ਨਿਬੇੜ ਕੇ, ਰੋਟੀ ਖਿਲਾ ਕੇ ਤੇ ਮੈਂ ਆਪਣੀ ਟ੍ਰਿਕ ਜੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਟ੍ਰਿਕ ਸ਼ੁਰੂ ਕਰਾਂ ਤੇ ਫਟਾਫਟ ਰੋਟੀ ਖਵਾ ਦਵਾਂ ਤੇ ਫਿਰ ਆਪਾਂ ਕਰਦੇ ਹਾਂ ਟ੍ਰਿਕ ਦੀ ਸ਼ੁਰੂ। ਸੋ ਗਾਇਜ਼ ਹੁਣ ਆਪਾਂ ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਸੋ ਜਿਵੇਂ ਤੁਸੀਂ ਗਾਇਜ਼ ਜਾਣਦੇ ਹੋ ਕਿ ਜਿਵੇਂ ਕਿ ਆਪਾਂ ਝਾੜੂ ਵਗੈਰਾ ਤਾਂ ਲਗਾ ਦਿੰਨੇ ਆ ਰੂਮ ਦੇ ਵਿੱਚੋਂ, ਠੀਕ ਹੈ ਨਾ, ਤੇ ਪੋਚਾ ਵੀ ਲਗਾ ਦਿੰਨੇ ਆ। ਸੋ ਗੰਦ ਬੈੱਡਾਂ ਦੇ ਨੀਚੇ ਰਹਿ ਜਾਂਦਾ ਗਾਇਜ਼। ਇਹ ਬਹੁਤ ਪ੍ਰੋਬਲਮ ਆ ਕਿ ਬੈੱਡ ਥੋੜ੍ਹੇ ਆਪਣੇ ਨੀਵੇਂ ਨੇ, ਅੱਜ ਕੱਲ੍ਹ ਹਰ ਘਰਾਂ ਦੇ ਵਿੱਚ ਬੈੱਡ ਜ਼ਿਆਦਾ ਨੀਵੇਂ ਨੇ। ਸੋ ਪਹਿਲੇ ਹੁੰਦਾ ਸੀ ਕਿ ਬੈੱਡ ਉੱਚੇ ਉੱਚੇ ਹੁੰਦੇ ਸੀ ਤੇ ਨੀਚੋਂ ਝਾੜੂ ਪੋਚਾ ਆਰਾਮ ਨਾਲ ਲੱਗਦਾ ਸੀ। ਤੇ ਸੋ ਗਾਇਜ਼ ਹੁਣ ਆਪਾਂ ਦੇਖੋ ਕਮਰੇ ਵਿੱਚੋਂ ਸਾਰਾ ਪੋਚਾ ਵਗੈਰਾ ਤਾਂ ਲੱਗਾ ਹੋਇਆ ਹੈ, ਝਾੜੂ ਵੀ ਲੱਗਾ ਹੋਇਆ ਹੈ ਤੇ ਬੈੱਡ ਦੇ ਨੀਚੇ ਸਫਾਈ ਕਰਨੀ ਬੜੀ ਔਖੀ ਹੋ ਜਾਂਦੀ ਹੈ। ਸੋ ਮੈਂ ਤੁਹਾਡੇ ਲਈ ਅੱਜ ਇੱਕ ਟ੍ਰਿਕ ਲੈ ਕੇ ਆਈ ਹਾਂ, ਸੋ ਤੁਸੀਂ ਟ੍ਰਿਕ ਨੂੰ ਪਿਆਰ ਦਈਓ ਤੇ ਐਦਾਂ ਅਜਮਾ ਕੇ ਦੇਖਿਓ ਜ਼ਰੂਰ ਟ੍ਰਿਕ। ਸਭ ਤੋਂ ਪਹਿਲੇ ਗਾਇਜ਼ ਆਪਾਂ ਲੈ ਲਿਆ ਝਾੜੂ, ਠੀਕ ਹੈ, ਝਾੜੂ ਲੈ ਲਿਆ ਗਾਇਜ਼। ਤੇ ਆਪਾਂ ਝਾੜੂ ਦੇ ਨਾਲ ਤਾਂ ਕੱਢ ਲੈਂਦੇ ਆ, ਪਰ ਜੋ ਕਈ ਵਾਰੀ ਜੰਮਿਆ ਹੁੰਦਾ ਨੀਚੇ ਗੰਦ, ਉਹ ਨਹੀਂ ਨਿਕਲਦਾ, ਉਹ ਉੱਥੇ ਹੀ ਜੰਮਿਆ ਰਹਿ ਜਾਂਦਾ ਵਾ। ਸੋ ਆਪਾਂ ਝਾੜੂ ਝਾੜੂ ਲੈ ਲਿਆ, ਠੀਕ ਹੈ, ਤੇ ਬਣੇ ਰਹੀਓ ਵਲੌਗ ਵਿੱਚ।
ਐਂਡ ਗਾਇਜ਼ ਆਪਾਂ ਕੋਈ ਵੀ ਪੁਰਾਣਾ ਕੱਪੜਾ ਜਾਂ ਕੋਈ ਪੋਚਾ ਵਗੈਰਾ ਲੈ ਲੈਣਾ ਹੈ, ਠੀਕ ਹੈ। ਆਪਾਂ ਲੈ ਲਿਆ ਹੈ ਪੋਚਾ ਤੇ ਇਹਨੂੰ ਆਪਾਂ ਕਰਾਂਗੇ ਚੰਗੀ ਤਰ੍ਹਾਂ ਗਿੱਲਾ। ਦੇਖੋ,
ਇਹਨੂੰ ਆਪਾਂ ਨਿਚੋੜ ਲਿਆ ਚੰਗੀ ਤਰ੍ਹਾਂ, ਠੀਕ ਹੈ। ਸੋ ਗਾਇਜ਼, ਆਪਾਂ ਇੱਥੇ ਝਾੜੂ ਲੈ ਲਿਆ ਹੈ ਤੇ ਹੁਣ ਆ ਜਿਹੜਾ ਆਪਾਂ ਪੋਚਾ ਸੀ ਨਾ, ਇਹਨੂੰ ਆਪਾਂ, ਮੇਰੇ ਕੋਲ ਛੋਟਾ ਹੈ ਪੋਚਾ ਤੇ ਗਾਇਜ਼ ਵੱਡਾ ਲੈਣਾ ਸੀ, ਮੈਂ ਗਲਤੀ ਕਰ ਲਈ, ਤੁਸੀਂ ਵੱਡਾ ਹੀ ਲਈਓ, ਠੀਕ ਹੈ। ਇਹਨੂੰ ਆਪਾਂ ਇੱਥੇ ਰੱਖ ਕੇ, ਠੀਕ ਹੈ, ਝਾੜੂ ਨੂੰ ਸੈਂਟਰ 'ਚ ਰੱਖ ਕੇ ਇਧਰੋਂ ਐਦਾਂ ਕਰ ਦੇਣਾ, ਲਪੇਟਣਾ, ਇਧਰੋਂ ਐਦਾਂ ਕਰ ਦੇਣਾ, ਠੀਕ ਹੈ। ਤੇ ਹੁਣ ਗਾਇਜ਼, ਜੇ ਤੁਹਾਡੇ ਕੋਲ ਕੋਈ ਚੀਜ਼ ਹੈ ਬੰਨਣ ਵਾਸਤੇ, ਰੁਕ ਜਾ ਬਾਬੂ, ਮੈਂ ਇੱਕ ਨਿਊ ਟ੍ਰਿਕ ਲੈ ਕੇ ਆਈ ਹੂੰ ਆਪਣੀ YouTube family ਦੇ ਲਈ।
मम्मी क्या कर रही हो? अच्छा,
ਇਹਨੂੰ ਆਪਾਂ ਬੰਨ ਦੇਣਾ, ਕੋਈ ਰੱਸਾ ਬੰਨ ਲਓ, ਨਾਲਾ ਬੰਨ ਲਓ, ਕੁਝ ਵੀ ਬੰਨ ਸਕਦੇ ਹੋ।
ठीक है।
ਸੋ ਆਪਾਂ ਇਹਨੂੰ ਬੰਨ ਲਿਆ, ਠੀਕ ਹੈ, ਕੱਪੜੇ ਨੂੰ। ਤੇ ਹੁਣ ਦੇਖੋ ਆਪਾਂ ਜਿਵੇਂ ਕਿ ਬੈੱਡਾਂ ਦੇ ਨੀਚੋਂ ਚੰਗੀ ਤਰ੍ਹਾਂ ਲਗਾਵਾਂਗੇ, ਹਾਲਾਂਕਿ ਪੋਚਾ ਲੱਗਾ ਹੋਇਆ ਸਾਰਾ, ਠੀਕ ਹੈ, ਤੇ ਇਹਨੂੰ ਆਪਾਂ ਲਗਾਵਾਂਗੇ ਚੰਗੀ ਤਰ੍ਹਾਂ। ਸੋ ਗਾਇਜ਼, ਇਹਨੂੰ ਆਪਾਂ ਚੰਗੀ ਤਰ੍ਹਾਂ ਬੈੱਡ ਦੇ ਨੀਚੇ, ਕਿਉਂਕਿ ਝਾੜੂ ਤਾਂ ਨੀਚੇ ਤੱਕ ਚਲਾ ਜਾਂਦਾ ਹੈ, ਠੀਕ ਹੈ ਨਾ, ਤੇ ਪੋਚਾ ਲਗਾਉਣਾ ਔਖਾ ਹੋ ਜਾਂਦਾ। ਸੋ ਆਪਾਂ ਝਾੜੂ ਦੇ ਨਾਲ ਆਪਾਂ ਸਾਰੀ ਡਸਟ ਕੱਢ ਲਵਾਂਗੇ ਬੈੱਡ ਦੇ ਨੀਚੋਂ। ਆ ਦੇਖੋ, ਠੀਕ ਹੈ, ਇਹ ਆ ਦੇਖੋ ਪੋਚੇ ਦੇ ਨਾਲ ਲੱਗ ਗਿਆ ਨਾ, ਦੇਖੋ। ਇਹਨੂੰ ਆਪਾਂ ਚੰਗੀ ਤਰ੍ਹਾਂ ਬੈੱਡ ਦੇ ਨੀਚੇ ਐਦਾਂ ਮਾਰ ਕੇ, ਸੋ ਦਾਗ ਧੱਬੇ ਚੰਗੀ ਤਰ੍ਹਾਂ ਇਹ ਝਾੜੂ ਦੇ ਨਾਲ ਵੀ ਆਪਾਂ ਕੱਢ ਸਕਦੇ ਹਾਂ, ਠੀਕ ਹੈ ਨਾ। ਐਦਾਂ ਆਪਾਂ ਗਾਇਜ਼ ਕਰ ਸਕਦੇ ਹਾਂ ਬੈੱਡਾਂ ਦੇ ਨੀਚੋਂ ਸਫਾਈ ਚੰਗੀ ਤਰ੍ਹਾਂ, ਲੰਬਾ ਹੱਥ ਕਰਕੇ ਵੀ ਚੰਗੀ ਤਰ੍ਹਾਂ ਆਪਾਂ ਮਾਰ ਸਕਦੇ ਹਾਂ। ਸੋ ਝਾੜੂ ਦੇ ਨਾਲ ਦੇ ਨਾਲ ਆਪਾਂ ਦਾਗ ਧੱਬੇ ਵੀ ਵਿੱਚੋਂ ਬੈੱਡਾਂ ਦੇ ਨੀਚੋਂ ਆਪਾਂ ਹਟਾ ਸਕਦੇ ਹਾਂ। ਦੇਖੋ ਆ ਬਿਲਕੁਲ ਨਹੀਂ ਉਤਰਿਆ ਤੇ ਇਹਦੇ ਨਾਲ ਮਿੱਟੀ ਵਗੈਰਾ ਕਿੰਨੀ ਹੈ, ਕਿੰਨੀ ਲੱਗ ਚੁੱਕੀ ਹੈ, ਦੇਖਿਆ। ਤੇ ਹੁਣ ਆਪਾਂ ਇਹਨੂੰ ਖੋਲ ਲਾਂਗੇ। ਇਸੇ ਤਰ੍ਹਾਂ ਹੀ ਆਪਾਂ ਬੈੱਡਾਂ ਦੇ ਪਿੱਛੋਂ ਵੀ ਕਰ ਸਕਦੇ ਹਾਂ। ਆ ਦੇਖੋ, ਇਹਦੇ ਨਾਲ ਹੀ ਜਿਵੇਂ ਬੈੱਡ ਦੇ ਉੱਪਰ ਚੜ੍ਹ ਕੇ, ਠੀਕ ਹੈ, ਇਹਨੂੰ ਆਪਾਂ ਪਿੱਛੋਂ ਦੇ ਵੀ ਐਦਾਂ ਕਰ ਸਕਦੇ ਹਾਂ ਕਲੀਨ।
ਮੰਮੀ।
ਢੋ ਦੇ ਪਿੱਛੋਂ, ਠੀਕ ਹੈ?
ਮੰਮੀ, ਮੇਰੀ ਜਰਾਬਾਂ ਗਿੱਲੀ ਹੋ ਗਈ।
ਹਰ ਕੋਨੇ ਦੇ ਵਿੱਚੋਂ ਆਪਾਂ ਕਰ ਸਕਦੇ ਹਾਂ।
ਮੇਰੀ ਜਰਾਬਾਂ ਗਿੱਲੀ ਹੋ ਗਈ।
ਜੁਰਾਬ ਗਿੱਲੀ ਹੋ ਗਈ।
ਹਾਂ।
ਤੇ ਇਸੇ ਤਰੀਕੇ ਨਾਲ ਗਾਇਸ ਤੁਸੀਂ ਆਪਣੇ ਬੈੱਡ ਦੇ ਚਾਰੋਂ ਕੋਨਿਆਂ ਤੋਂ ਚੰਗੀ ਤਰ੍ਹਾਂ, ਮੈਂ ਤਾਂ ਤੁਹਾਨੂੰ ਮਾੜਾ ਮਾੜਾ ਕਰਕੇ ਦਿਖਾਇਆ। ਸੋ ਆ ਦੇਖੋ ਗੰਦ ਵਗੈਰਾ ਲੱਗ ਗਿਆ, ਮਾੜਾ ਮਾੜਾ ਕੀਤਾ। ਤੇ ਤੁਸੀਂ ਵਧੀਆ ਤਰੀਕੇ ਨਾਲ ਤੁਸੀਂ ਚੰਗੀ ਤਰ੍ਹਾਂ ਥੱਲੋਂ ਹੱਥ ਮਾਰਨਾ ਤੇ ਇਸੇ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਬੈੱਡ ਦੇ ਥੱਲੋਂ ਸਾਰੇ ਕੋਨਿਆਂ ਤੋਂ ਸਾਫ਼ ਕਰ ਸਕਦੇ ਹਾਂ ਗਾਇਸ। ਤੇ ਕਿਵੇਂ ਲੱਗੀ ਤੁਹਾਨੂੰ ਇਹ ਟ੍ਰਿਕ? ਹੋਪ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ ਤੇ ਇਸੇ ਨਾਲ ਹੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਹਾਈਪ ਜ਼ਰੂਰ ਕਰਿਓ। ਹੁਣ ਮਿਲਦੇ ਤੁਹਾਨੂੰ ਨਵੀਂ ਇੱਕ ਵਧੀਆ ਜਿਹੀ ਵੀਡੀਓ ਨਾਲ। Bye guys, bye, take care.